ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲੀਆਂ ਖੁਰਦ, ਇਹ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਨਕੋਦਰ ਵੀ ਇਹਦੇ ਨੇੜੇ ਆ ਦੋਸਤੋ ਤੇ ਸ਼ਾਹਕੋਟ ਵੀ ਨੇੜੇ ਹੈ। ਮਦਨ ਲਾਲ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਰੂਟੀਨ 'ਚ ਇੱਥੋਂ ਵੀਡੀਓ ਤੁਹਾਨੂੰ ਦਿਖਾਉਂਦੇ ਰਹੀਦਾ, ਕਿਉਂਕਿ ਵਪਾਰ ਦਾ ਕੰਮ ਹੈ ਤੇ ਗਾਵਾਂ ਵਿਕਰੀ ਵਾਲੀਆਂ ਬਹੁਤ ਹੁੰਦੀਆਂ। ਅੱਜ 6 ਨਗ ਇਸ ਵੀਡੀਓ 'ਚ ਦਿਖਾਉਣੇ ਆ ਦੋਸਤੋ। ਕੁਛ ਗਾਵਾਂ ਇਹਦੇ 'ਚ ਸੂਈਆਂ ਸਵਾਈਆਂ ਤੇ ਵਿੱਚੋਂ ਕੁਛ ਨਗ ਗੱਭਣ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਸ਼ੁਰੂਆਤ ਦੇ ਵਿੱਚ ਜਿਹੜੀਆਂ ਦੋਨੇ ਵਹਿੜਾਂ ਬੱਧੀਆਂ ਹੋਈਆਂ, ਇਹਨਾਂ ਦੋਵਾਂ ਨਾਲ ਬੱਚੇ ਵੱਛੀਆਂ, ਡਿਟੇਲ ਆਪਾਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਚੰਗਾ ਲੱਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਮਿਲਦੇ ਹਾਂ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਵਹਿੜ ਤੋਂ, ਵੱਛੀ ਵਾਲੀ ਤੋਂ, ਉਸ ਤੋਂ ਬਾਅਦ ਚ ਦੂਜੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਮਦਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ।
6 ਨਗ ਦਿਖਾ ਰਹੇ ਹਾਂ ਮਦਨ ਬਾਈ ਅੱਜ ਆਪਾਂ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਵਹਿੜ, ਕਿੰਨਵਾਂ ਸੂਆ ਹੈ?
ਇਹ ਬਾਈ ਦੂਜਾ ਸੂਆ ਆ। ਇਹ ਮਤਲਬ ਹਜੇ ਆਈ ਆ, ਆਪਾਂ ਸੱਜਣ ਮਿੱਤਰ ਤੋਂ ਲਈ ਸੀ।
ਠੀਕ ਹੈ।
ਤੇ ਉਹਦੇ ਘਰੇ ਸੂ ਪਈ ਆ, ਆਪਾਂ ਗੱਡੀ ਚੋਂ ਲਾਹੀ ਆ, ਇਹਨੂੰ ਘੰਟਾ ਕੁ ਸੂਈ ਨੂੰ ਹੋ ਗਿਆ।
ਹਜੇ ਜੇਰ ਤਾਂ ਪੈਣ ਵਾਲੀ ਹੈ ਜੀ।
ਜੇਰ ਪੈਣੀ ਆ ਜੀ।
ਵੱਛੀ ਦਿੱਤੀ ਇਹਨੇ ਬਾਈ?
ਹਾਂਜੀ, ਉਹਨੇ ਵੱਛੀ ਨੂੰ ਜਨਮ ਦਿੱਤਾ ਜੀ।
ਠੀਕ ਹੈ। ਅੱਛਾ, ਕੀ ਇਹਦਾ ਰੇਟ ਰੱਖਾਂਗੇ ਮਦਨ ਬਾਈ?
ਜਗਜੀਤ ਭਾਈ, ਮੁੱਲ ਕਰਾ ਲਈਏ, ਦੋ ਕਰਾ ਲਈਏ, 1.80 ਦੀ ਵੱਛੀ ਦੇ ਦਾਂਗੇ।
ਠੀਕ ਹੈ, ਖੋਲੀ ਨੇ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, 1,80,000 ਦੀ ਮਿਲੂਗੀ। ਬੱਚਾ ਵੱਛੀ ਹੈ ਨਾਲ, ਸੂਈ ਹਜੇ ਘੰਟਾ ਕੁ ਪਹਿਲਾਂ ਹੀ ਹੈ, ਹੁਣੇ ਗੱਡੀ ਚੋਂ ਉਤਾਰੀ ਹੈ ਤੇ ਗੱਡੀ ਹਜੇ ਪਰਾਂ ਤੁਹਾਨੂੰ ਖੜੀ ਦਿੰਦੀ ਹੋਣੀ। ਸੋ ਚੰਗਾ ਹਵਾਨਾ, ਦੂਜਾ ਸੂਆ ਹੈ, ਬਰੀਡ ਕੁਆਲਿਟੀ ਚੰਗੀ ਹੈ, ਫਿਟਿੰਗ ਵਾਲਾ ਹਵਾਨਾ ਹੈ, ਪਲੱਸ ਪੁਆਇੰਟ ਆ ਬੱਚਾ ਵੱਛੀ ਹੈ ਤੇ ਹਵਾਨੇ ਤੇ ਨਾੜਾਂ ਵੀ ਇਸ ਸਾਈਡ ਤੇ ਦੇਖੋਗੇ ਬਹੁਤ ਚੰਗਾ ਦਿਸਣਗੀਆਂ। ਸੋ ਮੂੰਹ ਮੱਥਾ ਇਹਦਾ ਤੁਸੀਂ ਦੇਖ ਸਕਦੇ ਹੋ, ਸੋਹਣੀ
ਦੁੱਧ ਭਾਈ ਉਹ ਕਹਿੰਦੇ ਚੋਇਆ ਪਹਿਲੇ ਸੂਏ।
ਠੀਕ ਹੈ।
ਹਾਂਜੀ।
ਸੋ ਬਿਲਕੁਲ ਤਾਜੀ ਸੂਈ ਵੀ, ਗੱਡੀ ਤੇ ਚੜ੍ਹ ਕੇ ਆਈ ਆ ਸੂਣ ਸਾਰ ਹੀ। ਦੋਸਤੋ, ਕਈ ਵਾਰ ਹਵਾਨਾ ਪਸ਼ੂ ਉਹਦੇ ਨਾਲ ਥੋੜਾ ਬਹੁਤਾ ਚੱਕ ਜਾਂਦਾ ਹੁੰਦਾ। ਸਾਹਮਣੇ ਗੱਡੀ ਖੜੀ ਹਜੇ ਦਿਸੂਗੀ, ਵੀਰ ਇੱਥੇ ਹੀ ਬੈਠੇ ਆ। ਸੋ ਚੰਗਾ ਹਵਾਨਾ, ਸੋਹਣੀ ਵੈੜ ਹੈ, 1,80,000 ਦੀ ਮਿਲੂ ਤੇ ਬੱਚਾ ਵੱਛੀ ਹੈ। ਵੱਛੀ ਚੰਗੇ ਰੰਗ ਰੂਪ ਦੀ ਹੈ, ਇਹਦੇ ਵਾਂਗੂ ਹੀ ਹੈ। ਇਹਦੇ ਨਾਲ ਇੱਕ ਦੋਸਤੋ ਵੱਛੀ ਵਾਲੀ ਹੋਰ ਵੈੜ ਤੁਹਾਨੂੰ ਦਿਖਾ ਦਿੰਦੇ ਆ। ਮਦਨ ਬਾਈ, 2 ਨੰਬਰ ਤੇ ਜਿਹੜੀ।
ਇਹ ਚਲੋ ਭਾਈ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਵੱਛੀ, ਸੌਦਾ ਨਹੀਂ ਬਣਿਆ, ਚੱਲ ਦੋ ਤਿੰਨ ਬੰਦਿਆਂ ਨਾਲ ਅੜਫਸ ਹੋਈ ਸੀ।
ਠੀਕ ਹੈ।
ਪਰ ਅੱਜ ਵੱਛੀ ਕਹਿੰਦੀ ਮੈਂ ਡੇਢ ਦੀ ਆ, ਆਪਾਂ ਫਿਰ ਵੀ ਵੱਛੀ ਵੇਚਾਂਗੇ, ਮਾਣ ਤਾਣ 1.30 ਦੀ ਦੇ ਦਾਂਗੇ ਜਿਸ ਨੂੰ।
ਠੀਕ ਹੈ।
ਵੱਛੀ ਨੂੰ ਜਨਮ ਦਿੱਤਾ।
ਹਾਂ।
ਆਪਾਂ ਵੀਡੀਓ 'ਚ ਕਿਹਾ ਸੀ ਵੀ 25 ਕਿਲੋ ਦੇ ਲਾਗੇ ਪਾ ਦੂ ਦੁੱਧ, ਪਰ ਵੱਛੀ 30 ਕਿਲੋ ਦੁੱਧ ਪਾ ਦੂਗੀ, 22-23 ਕਿਲੋ ਬੋਲਾ ਵੱਛੀ ਦਾ ਹੁਣ ਸਟਾਰਟ।
ਅੱਛਾ, ਸੂਆ ਕਿੰਨਵਾਂ ਸੂਈ ਹੈ?
ਸੂਆ ਦੂਜਾ।
ਠੀਕ ਹੈ, ਤੋਰੀਂ।
ਹਾਂਜੀ।
ਸੋ ਦੋਸਤੋ,
ਪਰਸੋਂ ਸੂਈ ਆ ਹਜੇ,
ਤਾਜੀ ਸੂਈ ਵੀ, ਵੱਛੀ ਇਹਨੇ ਦਿੱਤੀ ਹੈ, ਜਰਸੀ ਤੇ HF cross ਹੈ, 1,30,000 ਦੀ ਇਹ ਮਿਲ ਜੂਗੀ।
ਸੋ ਇਸ ਟਾਈਮ 22-23 ਕਿਲੋ ਚੌਥੇ ਦਿਨ, ਤੀਜੇ ਚੌਥੇ ਦਿਨ ਇਹ ਥੱਲੇ ਬੌਲੇ ਤੋਂ ਸ਼ੁਰੂਆਤ ਹੈ। ਹਵਾਨੇ ਤੇ ਅਜੇ ਭਲੂਣ ਵੀ ਹੈ, ਪਰ ਬਹੁਤ ਵੱਡਾ ਹਵਾਨਾ ਬਣਾਇਆ ਹੈ। ਇਹਦਾ ਬੱਚਾ ਵੀ ਤੁਹਾਨੂੰ ਦਿਖਾ ਦੂੰਗਾ। ਚੰਗੀ ਵੱਛੀ ਉਹਨਾਂ ਨੇ ਜਨਮ ਦਿੱਤਾ ਹੈ। ਸੂਆ ਦੂਜਾ ਹੈ।
ਕੋਈ ਭਾਜੀ ਜਿੱਦਾਂ ਮੰਨ ਲਓ ਜਿੱਦਾਂ ਬਿਲਕੁਲ 6 ਵਜੇ ਸਾਫ਼ ਕੀਤੀ ਆ, ਕੋਈ ਇਹ ਨਹੀਂ ਵੀ ਕੋਈ ਬਾਜ਼ਾਰ ਆ ਵੱਛੀ ਨੂੰ।
ਠੀਕ ਹੈ, ਸਹੀ ਹੈ।
30 ਕਿਲੋ ਦੇ ਲਾਗੇ ਆਰਾਮ ਨਾਲ ਪਲੱਸ ਚੱਲੂ ਵੱਛੀ ਦੁੱਧ ਤੇ।
ਠੀਕ ਹੈ। ਸੋ 30 ਕਿਲੋ ਤੋਂ ਬਾਹਰ ਦੁੱਧ ਦੇਊਗੀ।
ਹਾਂਜੀ
ਪਿਛਲੀ ਵੀਡੀਓ 'ਚ ਜਦੋਂ ਗੱਭਣ ਸੀਗੀ ਮੇਰੇ ਖਿਆਲ 'ਚ, ਉਦੋਂ ਇਹ ਕਿਹਾ ਸੀ ਵੀ ਇਹ 25 ਕਿਲੋ ਦੁੱਧ ਪਾਊਗੀ, ਪਰ 22 ਕਿਲੋ ਤੋਂ ਸ਼ੁਰੂਆਤ ਆ ਤਾਂ ਨਾਰਮਲ ਗੱਲ ਹੈ, 30 ਨੂੰ ਹੱਥ ਮਾਰ ਜੂਗੀ।
ਹਾਂਜੀ, ਗੱਭਣ ਸੀ।
ਲੈ ਚੱਲ ਬਾਈ, ਬੰਨ ਦੇ ਮੈਨੂੰ। 1,30,000 ਦੀ ਦੋਸਤੋ ਇਹ ਵੈੜ ਮਿਲੂਗੀ। ਇਹਦੇ ਨਾਲ ਵੀ ਵੱਛੀ ਬਹੁਤ ਚੰਗੀ ਹੈ, ਤੁਸੀਂ ਇਹਦੀ ਵੱਛੀ ਦੇਖ ਸਕਦੇ ਹੋ। ਬਾਕੀ ਹਵਾਨੇ ਦੀ ਇਹਦੀ ਅਗਾੜੀ ਤੇ ਪਿਛਾਂਹ ਹਵਾਨਾ ਤੁਸੀਂ ਦੇਖ ਹੀ ਲਿਆ, ਸੋਹਣੇ ਢਾਂਚੇ ਦੀ ਹੈ। ਇਹ ਤੋਂ ਅੱਗੇ ਮਦਨ ਬਾਈ 3 ਨੰਬਰ ਤੇ।
ਇਹ ਦੋ ਦੰਦ ਆ ਭਾਈ ਮੂੰਹ ਤੋਂ, ਮਗਰ ਇਹਦੇ ਵੱਛੀ ਆ।
ਠੀਕ ਹੈ,
ਇਹਦਾ ਸੀਮਨ ਦਾ ਵੀ ਰਿਕਾਰਡ ਮਿਲ ਜੂਗਾ ਵੱਛੀ ਦਾ ਤੇ ਇਹਦਾ ਆਪਦਾ ਵੀ ਫਾਰਮ ਚ ਆਪਾਂ ਲਈ ਆ ਇਹ।
ਠੀਕ ਹੈ,
ਦੁੱਧ ਦੇ ਥੱਲੇ ਹੈਗਾ 23-24 ਕਿਲੋ ਐ ਨੈਟ ਕੰਡੇ ਜੋਖਮਾ।
ਠੀਕ ਹੈ।
ਦੋ ਦੰਦ ਆ ਮੂੰਹ ਤੋਂ।
ਕੀ ਰੇਟ ਰਹਿਣਾ ਇਹਦਾ?
ਇਹ ਡੇਢ ਦੀ ਦੇ ਦਾਂਗੇ।
ਠੀਕ ਹੈ। ਸੋ ਦੋਸਤੋ 23-24 ਕਿਲੋ ਵਾਂਗੂ ਦੁੱਧ ਤੋਂ ਸ਼ੁਰੂਆਤ ਹੈ। ਵੱਛੀ ਵਾਲੀ ਇਹ ਦੋ ਦੰਦ, ਪਹਿਲਾ ਸੂਆ।
ਇਹਨੂੰ ਸੂਈ ਨੂੰ ਜਗਜੀਤ ਵੀਰੇ 15-18 ਦਿਨ ਹੋ ਗਏ ਆ।
ਠੀਕ ਹੈ।
ਹਾਂਜੀ।
ਸੋ 15 ਤੋਂ 18 ਦਿਨ ਹੋ ਗਏ ਸੂਈ ਨੂੰ। ਇਹਦੀ ਵੱਛੀ ਕਿੱਥੇ ਵੇ?
ਆ ਜਗਜੀਤ ਭਾਈ।
ਓਕੇ। ਸੋ ਇਹਦੀ ਵੱਛੀ ਵੀ ਤੁਹਾਨੂੰ ਦਿਖਾ ਦੂੰਗਾ। ਚੰਗਾ ਕੱਦ ਕਾਠ ਆ ਦੋਸਤੋ ਇਹ ਪਹਿਲਾਂ ਦੋ ਦੰਦ ਬੈਠ, ਵੱਛੀ ਸੰਭੀ ਸੰਭਾਈ ਹੈ, 15 ਦਿਨਾਂ ਦੀ ਵੱਛੀ ਚੰਗੀ।
ਆ ਵੱਛੀ ਆ। ਉਹਦਾ ਬੇ ਦਾ ਨਹੀਂ ਫਾਰਮਰ, ਉਹ ਕੌਣ ਲੋੜ ਪੈ ਗਈ, ਕਹਿੰਦਾ ਚੱਲ ਨਹੀਂ ਵੱਛੀ ਨੂੰ ਦੁੱਧ ਉਹਨੂੰ ਪੂਰਾ ਛੱਡਿਆ।
ਅੱਛਾ, ਸਹੀ।
ਹਾਂਜੀ।
ਸੋ ਇਹਦੇ ਵੀ ਹਵਾਨੇ ਤੇ ਬਹੁਤ ਚੰਗਾ ਨਾੜਾ ਲਿਆ ਬਾਈ। ਕੱਲੀ ਵੱਛੀ ਖਰੀਦਦੇ ਹੋ ਦੋਸਤੋ ਅੱਜ ਦੇ ਟਾਈਮ 'ਚ ਇਦਾਂ ਦੀ ਤਾਂ ਆਪਾਂ ਨੂੰ ਪਤਾ ਵੀ ਚੰਗੀ ਰਕਮ ਲਾ ਕੇ ਮਿਲਦੀ ਹੈ। ਸੋ ਇਹ ਤੁਹਾਨੂੰ ਗਾਂ ਤੇ ਵੱਛੀ ਦੋ ਨਗ ਮਿਲ ਜਾਣਗੇ। 1.5 ਲੱਖ ਰੁਪਇਆ ਡਿਮਾਂਡ ਹੈ। ਮੋੜ ਲਾ ਬਾਈ। ਸੋ ਇਹ ਪਹਿਲਣ ਵੈੜ ਬੰਦ ਵਿਨੇ ਬਾਈ, ਸੋਹਣੇ ਸਟਰਕਚਰ ਦੀ ਹੈ ਦੋਸਤੋ, ਦੁੱਧ ਤੇ ਆਈ ਵੀ ਹੈ ਇਸ ਟਾਈਮ। ਇਸ ਤੋਂ ਬਾਅਦ ਚ ਮਦਨ ਬਾਈ ਇਹਦੀ ਕੀ ਡਿਟੇਲ ਹੈ?
ਇਹ ਵੀ ਭਾਈ ਪਹਿਲਾ ਸੂਆ ਵੱਛੀ ਆ ਇਹ, ਤੇ ਚਾਰ ਦੰਦ ਆ ਮੂੰਹ ਤੋਂ।
ਠੀਕ ਹੈ, ਠੀਕ ਹੈ। ਇਹ ਸੂਪੀ ਕੇ ਗੱਭਣ?
ਨਹੀਂ ਨਹੀਂ, ਗੱਭਣ ਆ, ਗੱਭਣ ਜੀ।
ਠੀਕ ਹੈ,
ਇੱਕ ਹਫਤਾ ਹਜੇ ਪਿਆ ਦਿਨ ਪੂਰੇ ਹੋਣ ਚ।
ਠੀਕ ਹੈ।
ਬਾਕੀ ਚਲੋ ਪਸ਼ੂ ਅੱਗੋਂ ਪਿੱਛੋਂ ਵੀ ਸੂ ਪੈਂਦਾ, ਇਹ ਨਹੀਂ ਗੱਲ। ਤੇ ਦੁੱਧ ਇਹ ਵੀ ਵੱਛੀ ਪਹਿਲੇ ਸੂਏ 30 ਪਲੱਸ ਆਰਾਮ ਨਾਲ ਦੁੱਧ ਪਾਊਗੀ ਗਾਰੰਟੀ ਨਾਲ।
ਇਹ ਕੀ ਭਾਅ ਚ ਦਿਆਂਗੇ?
ਇਹ ਵੱਛੀ ਦੇ ਦਾਂਗੇ 170 ਦੀ।
ਤੋਰੀ ਬਾਈ।
ਤੋਰ।
ਚਾਰ ਦੰਦ ਪਹਿਲਾ ਸੂਆ ਦੋਸਤੋ, 1,70,000 ਦੀ ਮਿਲੂ।
ਹਾਈਟ ਦੇਖ ਲਓ, ਆਪਣੇ ਆਪ ਮੋਢਿਆਂ ਤੋਂ ਵੀ ਉੱਪਰ ਉੱਪਰ ਆਉਂਦੀ ਆ ਵੱਛੀ ਦੀ ਪਹਿਲੇ ਸੂਏ।
ਚੰਗੇ ਕੱਦ ਕਾਠ ਚ।
ਚਾਰ ਦੰਦ ਆ। ਚੱਲ ਪਤਾ
ਸੋ ਚੰਗਾ ਢਾਂਚਾ ਹੈ, 1,70,000 ਦੀ ਮਿਲੂਗੀ। ਬਰੀਡ ਕੁਆਲਿਟੀ ਦੀ ਵੇਖ ਲਓ ਤੁਸੀਂ ਵੀਡੀਓ 'ਚ, ਰੰਗ ਰੂਪ ਇਹਦਾ। ਸੋ ਇਹ ਪਹਿਲਣ ਵੈੜ ਹੈ। ਜਾਣ ਦੇ ਵੀ ਨੇ ਅੱਗੇ, ਉੱਥੋਂ ਮੋੜੀ ਨੂੰ।
ਲੈ ਚੱਲ ਗਾ ਨੂੰ।
ਸੋ ਅਜੇ ਹਫਤਾ ਲਊਗੀ ਦੋਸਤੋ, ਹਵਾਨਾ ਬਣਾਉਂਦੀ ਆਉਂਦੀ ਹੈ, ਚੰਗਾ ਹਵਾਨਾ ਭਰੂਗੀ, ਹਜੇ ਤਾਂ ਦਿਨ ਪਏ ਇਹਦੇ। ਗੇਟ ਤੱਕ ਲੈ ਜਾ ਫਿਰ ਵੀ। ਸੋ ਇਹਦਾ ਰੰਗ ਰੂਪ ਫੇਰ ਤੁਸੀਂ ਦੇਖ ਸਕਦੇ ਹੋ। ਲੈ ਆ ਵਾਪਸ ਬਾਈ। ਹਵਾਨਾ ਫਿਟਿੰਗ ਵਾਲਾ ਹੀ ਹੋਊਗਾ, ਪਰ ਹਜੇ ਭਲੂਣ ਚ ਹੈ, ਹਵਾਨਾ ਪੂਰਾ ਭਰਿਆ ਵੀ ਨਹੀਂਗਾ। ਬਾਕੀ ਸੂੰਦਿਆਂ ਸੂੰਦਿਆਂ ਵੀ ਗਾਵਾਂ ਹਵਾਨਾ ਪੂਰਾ ਭਰ ਜਾਂਦੀਆਂ ਹੁੰਦੀਆਂ। ਬੰਨ੍ਹ ਦੇ ਬਈ। 4 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਸੀ, 5 ਨੰਬਰ ਤੇ ਇੱਕ ਪੂਰੀ ਨਰੋਈ ਫਾਰਮ ਵਾਲੀ ਗਾਂ ਤੁਹਾਨੂੰ ਦਿਖਾਉਣੇ ਆ। ਮਦਨ ਬਾਈ, ਕਿੰਨਵਾਂ ਸੂਆ ਇਹਨੇ ਸੂਣਾ ਕੱਲ?
ਇਹ ਪਹਿਲਾ ਸੂਆ ਭਾਈ ਵੱਛੀ। ਤੇ ਚਾਰ ਦੰਦ ਆ ਮੂੰਹ ਤੋਂ।
ਠੀਕ ਹੈ।
ਅੰਡੈਵਰ ਦੀ ਆਪ ਆ ਇਹ। ਸਪਾਈਕ ਦਾ ਇਹਦੇ ਅੱਗੇ ਲੱਗਾ ਆ।
ਠੀਕ ਹੈ, ਕਿੰਨਾ ਟਾਈਮ ਲੈਂਦੀ ਹੈ?
ਇਹ ਦਿਨ ਲੈ ਜੂ ਹਫਤਾ 10 ਦਿਨ ਵੱਛੀ।
ਠੀਕ ਹੈ।
ਦੁੱਧ ਵੀ ਚਵਾ ਦੂ ਵੱਛੀ 35 ਕਿਲੋ ਪਹਿਲੇ ਸੂਏ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਮੁੱਲ ਵੀਰੇ 2.20 ਕਰਦੇ ਆ, 2 ਦੀ ਦੇ ਦਾਂਗੇ।
2 ਲੱਖ ਦੀ। ਠੀਕ।
ਹਾਂਜੀ।
ਦੋਸਤੋ, ਵੈੜ ਦੇਖਿਓ ਇਹ।
ਬਹੁਤ ਚੰਗੇ ਫਾਰਮ ਚੋਂ ਆਈ ਆ, ਨਵਾਂ ਫਾਰਮ ਆਪਣੇ ਨਾਲ ਜੁੜਿਆ ਹਨਾ।
ਠੀਕ ਹੈ।
ਤੇ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਜੁੜੇ ਆਪਣੇ ਨਾਲ।
ਠੀਕ ਹੈ।
ਕਹਿੰਦੇ ਕੋਈ ਨਹੀਂ, ਮਾਲ ਦਿਆ ਕਰਾਂਗੇ ਤੁਹਾਨੂੰ ਵੇਚੀ ਦੀਆਂ 10-15 ਸਾਲ ਦੀਆਂ।
ਠੀਕ ਹੈ।
ਹਾਂਜੀ।
ਦੋਸਤੋ, ਬਹੁਤ ਚੌੜਾ ਹਵਾਨਾ ਉਹ ਤੁਹਾਨੂੰ ਮੁੱਢ ਚੋਂ ਨਜ਼ਰ ਆਉਂਦਾ ਹੋਣਾ।
ਬਾਪ ਤੋਂ।
BCSA ਦਾ ਦੇਖੋ, ਵਜਨ ਦੇਖੋ ਵੈੜ ਦਾ। ਪਹਿਲਾ ਸੂਆ, ਚਾਰ ਦੰਦ, ਹਵਾਨਾ ਬਹੁਤ ਚੰਗਾ ਹੈ। ਜਦੋਂ ਪੂਰਾ ਭਰ ਗਈ ਕਰਮ ਵਾਲੀ, ਉਦੋਂ ਜਿਵੇਂ ਬਾਹਰਲੀਆਂ ਗਾਵਾਂ ਹੁੰਦੀਆਂ ਉਸ ਤਰ੍ਹਾਂ ਦੇ ਹਵਾਨੇ ਦੀ ਸ਼ੇਪ ਬਣੂਗੀ। ਸਾਰਾ ਹੀ ਖੁੱਚਾਂ ਤੋਂ ਉੱਤੇ ਆ ਕਾਫੀ ਸਾਰਾ, ਥੱਲੇ ਨੂੰ ਤੋੜਦੀ ਨਹੀਂ, ਪਰ ਮੁੱਢ ਕਾਫੀ ਚੌੜਾ ਰੱਖੂ। ਬਹੁਤ ਸੋਹਣੀ ਸਾਂਭੀ ਹੈ ਵੀਰ ਨੇ, ਜਿਹਦੇ ਕੋਲੋਂ ਵੀ ਆਈ ਹੈ ਇਹ। ਬੰਨ ਦਿਓ ਬਈ। ਸੋ ਲਾਸਟ ਉੱਤੇ ਇੱਕ ਹੋਰ ਤੁਹਾਨੂੰ ਵੈੜ ਦਿਖਾ ਦਿੰਨੇ ਆ। ਆ ਜਿਹੜੀ ਲਾਸਟ ਤੇ ਆ ਮਦਨ ਬਾਈ।
ਇਹ ਭਾਈ ਪਹਿਲਾ ਸੂਆ, ਚਾਰ ਚਾਰ ਦੰਦ ਆ।
ਠੀਕ ਹੈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਪਰਸੋਂ ਸੂਈ ਆ, ਇਹ ਆਪਣੇ ਤੋਂ ਹੀ ਸੂਈ ਆ।
ਠੀਕ ਹੈ।
ਜੇਰ ਜੂਰ ਕੰਪਲੀਟ ਆ। ਤੇ 20 ਕਿਲੋ ਬੋਲਾ ਹੈਗਾ ਹੁਣ ਇਹਦੇ ਥੱਲੇ।
ਬੱਚਾ ਬੱਚਾ ਇਹਦੇ ਨਾਲ?
ਬੱਚਾ ਜੀ।
ਇਹਦਾ ਰੇਟ ਕੀ ਕਰਦੇ ਹੋ?
ਇਹ 1.30 ਦੀ ਦੇ ਦਾਂਗੇ।
ਤੋਰੀਂ ਬਾਈ। ਪਹਿਲਾਂ ਤਾਂ ਵੈੜ ਦੋਸਤੋ, ਹਜੇ ਤਾਜੀ ਸੂਈ।
ਦੁੱਧ ਜਗਜੀਤ ਭਾਈ ਇਹ ਵੀ 25 ਤੋਂ ਬਾਹਰ ਹੀ ਚੱਲੂਗੀ।
ਠੀਕ ਹੈ।
ਇਹ ਨਹੀਂ ਵੀ ਕਹਿਣ ਦੀਆਂ ਗੱਲਾਂ। 20 ਕਿਲੋ ਠੰਡਾ ਕਰਕੇ ਹੁਣ ਨੈਟ ਆਪਣੇ।
ਠੀਕ ਹੈ।
ਕਿਉਂਕਿ ਸ਼ਾਮੀ ਆਪਣੇ ਤੋਂ ਕਸਟਮਰ ਆਏ ਸੀ।
ਅੱਛਾ।
ਸੌਦਾ ਆਪਣੇ ਤੋਂ ਤਿੰਨਾਂ ਗਾਵਾਂ ਦਾ ਕਰਦੇ, ਜੋ ਸੌਦਾ ਨਹੀਂ ਬਣਿਆ। ਤੇ ਉਹਨਾਂ ਨੇ ਕੰਡੇ ਤੇ ਜੋਖਿਆ ਸੀਗਾ ਤੇ ਅਸੀਂ ਵੱਛੀ ਨੂੰ ਰਜਾ ਕੇ 8.5 ਲੀਟਰ ਦੁੱਧ ਹੋਇਆ ਜੀ ਸ਼ਾਮੀ, ਕਿਉਂਕਿ ਦਿਨ ਛੋਟੇ ਆ ਨਾ। ਤੇ ਇਹ ਹਿਸਾਬ ਨਾਲ ਸਵੇਰ ਨੂੰ ਤਾਂ ਵੱਧ 10-11 ਕਿਲੋ ਕੱਢਿਆ।
ਠੀਕ ਹੈ।
ਤਾਂ 20 ਕਿਲੋ ਬੋਲਾ ਸਟਾਰਟ ਆ ਹੁਣ।
ਓਕੇ। ਬੱਚਾ ਬਹੁਤ ਸੋਹਣਾ ਦੋਸਤੋ, ਪਰ ਹੈ ਮੇਲ ਕਾਫ।
ਦੇਖੋ ਇਹਦਾ ਹਵਾਨਾ, ਹਜੇ ਭਲੂਣ ਹਵਾਨੇ ਤੇ ਆਇਆ ਕਿਉਂਕਿ ਸੂਈ ਬਿਲਕੁਲ ਤਾਜ਼ੀ ਆ। ਲਿਆਈ ਬਈ ਵਾਪਸ। ਸੋ ਇਹ ਦੋਸਤੋ 6 ਗਾਵਾਂ ਵਿਕਾਊ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾਤੀਆਂ। ਕੁਛ ਬੱਚੇ ਆ ਬਾਈ ਕੋਲ, ਤੁਹਾਨੂੰ ਵੀਡੀਓ 'ਚ ਵੈਸੇ ਦਿਖਾ ਦਿੰਨੇ ਆ, ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਮਦਨ ਬਾਈ, ਇਹ ਵੱਛੀਆਂ ਛੋਟੀਆਂ ਜਿਹੜੀਆਂ, ਇਹ ਖਰੀਦੀਆਂ ਆਪਾਂ ਕਿਸੇ ਫਾਰਮ ਚੋਂ ਲਈਆਂ ਹੋਈਆਂ?
ਹਾਂਜੀ ਬਾਈ, ਹਾਂ, ਫਾਰਮ 'ਚ ਬਾਈ 13 ਵੱਛੀਆਂ ਲਈਆਂ।
ਅੱਛਾ, ਇਹ ਵਿੱਚੇ ਜਰਸੀ HF?
ਹਾਂਜੀ।
ਹੂੰ
ਤੇ ਆ ਜਿਹੜੇ 5 ਜਰਸੀ ਆ, ਇਹ ਤਾਂ ਆਪਾਂ ਰੱਖਣੀ ਆਪਾਂ ਫਾਰਮ ਆਪਣੇ ਤੇ ਪਾਲਾਂਗੇ ਇਹਨਾਂ ਨੂੰ।
ਹੂੰ ਅੱਛਾ, ਆਪਦੇ ਵਾਸਤੇ, ਠੀਕ ਹੈ।
ਹਾਂਜੀ। ਤੇ ਆ ਜਿਹੜੇ ਬੱਚੇ ਦੋ ਬਰੂਡ ਦੇ ਸੀਮਨ ਦੇ ਆਹ।
ਅੱਛਾ, ਠੀਕ ਹੈ, ਦੋ HF ਹੈ ਜਿਹੜੀਆਂ।
ਆਹ HF ਆ ਬਰੂਡ ਦੇ,
ਇਹ ਦੇ ਦਿਆਂਗੇ ਦੋਨੇ?
ਹਾਂ, ਇਹ ਦੋਨੋਂ ਦੇ ਦਾਂਗੇ HF, ਕਿਉਂਕਿ ਆਪਣੇ ਤੋਂ ਫਾਰਮ ਤੇ ਹੈਗੀਆਂ 7-8 ਵੱਛੀਆਂ ਹੈਗੀਆਂ, ਹੁਣ ਇਹ ਹੋਰ ਵੈੜਾਂ ਵੀ ਸੂਣ ਵਾਲੀਆਂ ਹੈਗੀਆਂ।
ਠੀਕ ਹੈ ਓਕੇ। ਸੋ ਦੋਸਤੋ HF ਦੋ ਬਾਈ ਕਹਿੰਦਾ ਵੱਛੀਆਂ ਵੇਚ ਦੂੰਗਾ, ਬਾਕੀ ਜਰਸੀ ਜਿਹੜੀਆਂ ਉਹ ਫਾਰਮ ਵਾਸਤੇ ਖਰੀਦੀਆਂ, 5 ਜਰਸੀ ਖਰੀਦੀਆਂ ਤੇ 2 HF ਉਹ ਨਾਲ ਹੀ, ਕਿਉਂਕਿ ਫਾਰਮ ਵਾਲੇ ਵੀਰ ਨੇ ਨਾਲ ਹੀ ਦਿੱਤੀਆਂ। ਜੇ ਕੋਈ ਵੀਰ HF ਕੱਲੀਆਂ ਖਰੀਦਣੀਆਂ ਚਾਹੁੰਦਾ ਤਾਂ ਕੰਟੈਕਟ ਕਰ ਲਿਓ। ਜਰਸੀ ਵਾਸਤੇ ਨਾ ਫੋਨ ਕਰੋ, ਫਾਰਮ 'ਚ ਸ਼ਿਫਟ ਹੀ ਕਰ ਦੇਣੀਆਂ ਬਾਈ ਨੇ। ਵੈਸੇ ਰਾਤ ਹੀ ਆਏ ਆ ਬਾਈ ਇਹ ਕਿ ਸੁਬਾਹ ਆਏ?
ਇਹ ਬਾਈ ਹੁਣੀ ਆਏ, ਤੁਹਾਡੇ ਤੋਂ ਮੋਹਰੇ ਪਾ ਕੇ ਲਿਆਂਦੀਆਂ ਵੀ ਗੱਡੀ 'ਚ ਘੰਟਾ ਡੇਢ ਕੁ ਹੋਇਆ।
ਓਕੇ,
ਮੰਨ ਲਓ ਇਹ ਪੰਜ ਸਾਡੀਆਂ 6 ਵੱਛੀਆਂ ਮਾਲਕ ਦੇ ਫਾਰਮ 'ਚ ਖੜੀਆਂ, ਉਹਨਾਂ ਵਿੱਚ ਇੱਕ ਗੱਭਣ ਆ।
ਓਕੇ, ਠੀਕ ਹੈ, ਓਕੇ। ਸੋ ਉਹ ਹਜੇ ਆਉਣੀਆਂ ਦੋਸਤੋ, ਤੇ ਬਾਕੀ ਇਹ ਬੱਚੇ ਜਿਹੜੇ ਆ ਗਏ ਸੀਗੇ ਤਾਂ ਤੁਹਾਨੂੰ ਵੀਡੀਓ 'ਚ ਦਿਖਾਤੇ।
ਹਾਂਜੀ। ਇਹ ਸੀਮਨ ਦੱਸਤਾ ਬਰੂਡ, ਸੀਮਨ ਦੱਸਤਾ ਵਿੱਚ।
ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।